ਇਹ ਅੱਜ ਜੋ ਬਿਹਾਰ ਚੁਣਾਵ ਦਾ ਰਿਜ਼ਲਟ ਆਇਆ ਹੈ, ਉਹਨੂੰ ਲੈ ਕੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ, ਸਾਡੇ ਅੰਮ੍ਰਿਤਸਰ ਨਾਰਥ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰੀਕੇ ਦੇ ਨਾਲ ਬਿਹਾਰ ਦੇ ਲੋਕਾਂ ਦੇ ਨੇ, ਜਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਨਰਿੰਦਰ ਮੋਦੀ ਜੀ ਦੀ ਸੋਚ ਨੂੰ ਲੈ ਕੇ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਇਆ ਹੈ ਤੇ ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ, ਕੱਲੇ ਕੱਲੇ ਉਸ ਵਰਕਰ ਦਾ ਤੇ ਉਸ ਲੀਡਰ ਦਾ ਜਿਨਨੇ ਕਿ ਮਿਹਨਤ ਕੀਤੀ ਪਿਛਲੇ 5 ਸਾਲ, ਤੇ ਹੁਣ ਵੀ ਮੈਂ ਉਮੀਦ ਕਰਦਾ ਕਿ ਉਹ ਲੋਕਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਤੇ ਲੋਕਾਂ ਦੇ ਕੰਮ ਦੇ ਉੱਤੇ ਖਰੇ ਉਤਰਨਗੇ। ਬਹੁਤ ਬਹੁਤ ਧੰਨਵਾਦ ਸਾਰੇ ਵੋਟਰਸ ਦਾ।
ਖੁਸ਼ੀ ਕਿਵੇਂ ਮਨਾਈ ਗਈ ਹੈ ਜੀ ਅੱਜ?
ਅੱਜ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਸਾਡੇ ਬਜ਼ੁਰਗ ਸਾਹਿਬਾਨ ਇੱਥੇ ਨੇ, ਸਾਡੇ ਸੀਨੀਅਰ ਲੀਡਰਸ ਇੱਥੇ ਨੇ, ਸਭ ਕੁਝ ਇੱਥੇ ਨੇ। ਉਹਨਾਂ ਦੇ ਨਾਲ ਅੱਜ ਅਸੀਂ ਢੋਲ ਧਮਾਕੇ ਦੇ ਨਾਲ, ਵਰਕਰਸ ਵੱਲੋਂ ਅੱਜ ਪਟਾਕੇ ਚਲਾ ਕੇ, ਮਿਠਾਈਆਂ ਇੱਕ ਦੂਜੇ ਨੂੰ ਖਵਾ ਕੇ ਬਹੁਤ ਉਤਸ਼ਾਹਤ ਦੇ ਨਾਲ ਉਹਨਾਂ ਨੇ ਅੱਜ ਖੁਸ਼ੀ ਮਨਾਈ ਹੈ।
ਅੱਛਾ ਜੀ, ਗੱਲ ਕੀਤੀ ਜਾਏ ਤਰਨਤਾਰਨ ਚੁਣਾਵ ਦੀ, ਕਿਸ ਤਰ੍ਹਾਂ ਵੇਖਦੇ ਜਿਸ ਤਰ੍ਹਾਂ ਬੀਜੇਪੀ ਨੂੰ ਬਹੁਤ ਘੱਟ ਵੋਟਾਂ ਪਈਆਂ, ਪੰਜਵੇਂ ਨੰਬਰ ਤੇ ਆਈ ਫਿਰ ਵੀ?
ਦੇਖੋ, ਉੱਥੇ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਜੋ ਵੈਂਡੇਟਾ ਮੌਜੂਦਾ ਸਰਕਾਰ ਨੇ ਖੇਡਿਆ, ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਬੂਥ ਕੈਪਚਰਿੰਗ ਕੀਤੀ ਗਈ, ਕਿਸ ਤਰੀਕੇ ਦੇ ਨਾਲ ਉੱਥੇ ਗੁੰਡਾਗਰਦੀ ਕੀਤੀ ਗਈ, ਜੋ ਵੀ ਉੱਥੇ ਹਾਲਾਤ ਸੀਗੇ, ਉਹ ਕੱਲਾ ਕੱਲਾ ਵੋਟਰ ਸਭ ਲੋਕ ਜਾਣਦੇ ਆ। ਇਸ ਤਰੀਕੇ ਦੀ ਜਿੱਤ ਨਾਲੋਂ ਤੇ ਹਾਰ ਚੰਗੀ ਹੈ।
ਅੱਜ ਦੀ ਭਾਰਤੀ ਜਨਤਾ ਪਾਰਟੀ ਦੀ ਬਿਹਾਰ ਦੀ ਜਿੱਤ ਹੋਈ ਹੈ, ਉਹਦੇ ਵਾਸਤੇ ਮੈਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਮੋਦੀ ਸਾਹਿਬ ਦੀ ਜਿੱਤ ਹੈ, ਜਿਹੜੀ ਜਿੱਤ ਅਗਲੀ ਪਿਛਲੀ ਜਿੱਤ ਨਾਲੋਂ ਵੀ ਵੱਡੀ ਜਿੱਤ ਹੈ। ਅੱਜ ਜਿਹੜੀ 200 ਦੇ ਕਰੀਬ ਦੀ ਲੀਡ ਆ ਰਹੀ ਹੈ, ਭਾਰਤੀ ਜਨਤਾ ਪਾਰਟੀ 200 ਦੀ ਸੀਟ ਜਿੱਤ ਰਹੀ ਹੈ, ਇਹ ਮੋਦੀ ਸਰਕਾਰ ਦੀ, ਮੋਦੀ ਸਾਹਿਬ ਦੀ ਜਿੱਤ ਹੈ। ਔਰ ਇਹੋ ਹੀ ਜਿੱਤ ਜਿਹੜੀ ਪੰਜਾਬ 'ਚ ਵੀ 2027 'ਚ ਵੀ ਬੜੀ ਵੱਡੀ ਹੀ ਜਿੱਤ ਪੰਜਾਬ ਵਿੱਚ ਵੀ ਭਾਰਤੀ ਜਨਤਾ ਪਾਰਟੀ ਲਿਆ ਰਹੀ ਹੈ।